ਜੀ ਦੋਸਤੋ, ਜਿਵੇਂ ਪਸ਼ੂਆਂ ਦੀ ਜਾਣਕਾਰੀ ਸੰਬੰਧੀ ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣੇ ਆ, ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਜਿਹੜਾ ਆਪਣਾ ਸੀਰੀਅਲ ਵਾਈਜ਼ ਆਪਾਂ ਗੱਭਣ ਵਾਲਾ ਟੌਪਿਕ ਚੁਣਿਆ ਵਾ, ਉਹ ਤੇ ਆਪਾਂ ਕਹੇ ਵੀ ਦਸ ਵੀਡੀਓ ਬਣਨਗੇ, ਉਹ ਤੇ ਹੀ ਅੱਜ ਗੱਲਬਾਤ ਅੱਗੇ ਤੋਰਨ ਲੱਗੇ ਆਪਾਂ। ਦੋ ਵੀਡੀਓ ਪਹਿਲਾਂ ਤੁਸੀਂ ਦੇਖ ਚੁੱਕੇ ਆ ਵੀ ਪਸ਼ੂ ਦੇ ਗੱਭਣ ਰਹਿਣ ਦੇ ਨਾ ਜਾਂ ਨਾ ਬੋਲਣ ਦੇ ਕੀ ਕੀ ਕਾਰਨ ਹੋ ਸਕਦੇ ਆ। ਅੱਜ ਆਪਾਂ ਤੀਸਰੀ ਵੀਡੀਓ ਬਣਾਉਣ ਲੱਗੇ ਆ ਉਹ ਤੇ ਬਈ ਪਸ਼ੂ ਬੋਲਦਾ ਨਹੀਂਗਾ ਚਾਹੇ ਗੱਭਣ ਨਹੀਂ ਰਹਿੰਦਾ, ਬਾਈਏ ਤੇ ਬਾਰ-ਬਾਰ ਬੋਲਦਾ ਵਾ, ਉਹਦੇ ਕੀ ਕਾਰਨ ਹੋ ਸਕਦੇ ਆ, ਉਹ ਤੇ ਅੱਜ ਤੀਸਰੀ ਵੀਡੀਓ ਆ। ਤੇ ਹਜੇ ਹੋਰ ਬਹੁਤ ਸਾਰੇ ਕਾਰਨ ਆ, ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਉਹ ਵੀਡੀਓ ਸਾਂਝੀਆਂ ਕਰਾਂਗੇ। ਸੋ ਦੋਸਤੋ, ਜੇ ਜਿਹੜੇ ਸੱਜਣਾ ਨੇ ਹਜੇ ਤਾਈਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਦੋਸਤ ਜੁੜ ਜਾਓ ਆਪਣੇ ਨਾਲ, ਚੈਨਲ ਆਪਣਾ ਸਬਸਕ੍ਰਾਈਬ ਕਰ ਲਓ ਤੇ ਬਹੁਤ ਸਾਰੀ ਜਾਣਕਾਰੀ ਦੀ ਵੀਡੀਓ ਤੁਹਾਨੂੰ ਇਹ ਤੇ ਮਿਲਣਗੇ ਚੈਨਲ ਤੇ ਪਸ਼ੂਆਂ ਦੀ ਜਾਣਕਾਰੀ ਸੰਬੰਧੀ। ਸੋ ਦੋਸਤੋ, ਇੱਕ ਇਹਦੇ ਵਿੱਚ ਜਿਹੜੀ ਅੱਜ ਗੱਲ ਕਰਨ ਲੱਗੇ ਨਾ, ਇਹਦੇ ਵਿੱਚ ਇੱਕ ਹੋਰ ਬਹੁਤ ਵੱਡਾ ਕਾਰਨ ਆ ਗਰਮੀ, ਹੀਟ ਸਟ੍ਰੈਸ, ਤੇ ਜਿਹੜੀ ਗਰਮੀ ਦੀ ਮਾਰ ਪੈਂਦੀ ਆ ਪਸ਼ੂ ਤੇ, ਉਹ ਬਹੁਤ ਵੱਡਾ ਕਾਰਨ ਆ ਇਹਦਾ ਵੀ ਜਿਹੜਾ ਪਸ਼ੂ ਬੋਲਦਾ ਨਹੀਂਗਾ ਜਾਂ ਗੱਭਣ ਨਹੀਂ ਰਹਿੰਦਾ। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਆਪਾਂ ਪਸ਼ੂਆਂ ਨੂੰ ਗਰਮੀ ਤੋਂ ਬਚਾ ਕੇ ਰੱਖਣਾ। ਗਰਮੀ ਤੋਂ ਬਚਾਉਣ ਦਾ ਬਹੁਤ ਸਾਰੇ ਸੱਜਣਾਂ ਨੂੰ ਪਤਾ ਹੀ ਆ ਵੀ ਪਸ਼ੂ ਇੱਕ ਤਾਂ ਤੁਹਾਡਾ ਬਰਾਂਡਾ ਜਿਹੜਾ ਸ਼ੈੱਡ ਪਾਇਆ ਵਾ, ਉਹ ਹਵਾ ਹਰਾ ਚਾਹੀਦਾ ਵਾ। ਦੂਜੇ ਨੰਬਰ ਤੇ ਜਦੋਂ ਜਿਹੜੇ ਪੱਠੇ ਪਾਉਣੇ ਆ ਇਹਨਾਂ ਦਿਨਾਂ ਦੇ ਵਿੱਚ, ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਪਾਉਣੇ ਆ, ਸ਼ਾਮ ਨੂੰ ਸੂਰਜ ਛਿਪਣ ਤੋਂ ਬਾਅਦ ਪੱਠੇ ਪਾਉਣੇ ਆ। ਇਹਨਾਂ ਦਿਨਾਂ ਦੇ ਵਿੱਚ ਪਸ਼ੂਆਂ ਦਾ ਡਰਾਈ ਮੈਟਰ ਪੂਰਾ ਨਹੀਂ ਹੁੰਦਾ ਤੇ ਉਹਦੇ ਅੰਦਰ ਕਾਫੀ ਘੱਟ ਆ ਜਾਂਦੀਆਂ, ਉਹ ਹੀਟ ਜਿਹੜਾ ਉਹਦਾ ਜਿਹੜੀ ਘੱਟ ਆ ਜਾਂਦੀਆਂ, ਉਹਦਾ ਕਰਕੇ ਉਹ ਫਿਰ ਹੀਟ 'ਚ ਨਹੀਂ ਆਉਂਦਾ ਜਾਂ ਹੀਟ ਸਟ੍ਰੈਸ ਹੋ ਜਾਂਦੀ ਆ। ਪਸ਼ੂ ਦਾ ਜਿਹੜਾ ਦਿਮਾਗ ਆ, ਉਹ ਗਰਮੀ ਨਾਲ ਲੜਨ ਤੇ ਲੱਗ ਜਾਂਦਾ ਸਾਰਾ ਦਿਮਾਗ। ਇਹ ਜਿਹੜੇ ਹਾਰਮੋਨ ਬੋਲਣ ਵਾਲੇ ਨਿਕਲਦੇ ਹੁੰਦੇ ਆ ਪਸ਼ੂ ਦੇ, ਇਹ ਸਾਰੇ ਦਿਮਾਗ ਚੋਂ ਨਿਕਲਣੇ ਹੁੰਦੇ ਆ ਤੇ ਉਹ ਹਾਰਮੋਨ ਪਸ਼ੂ ਦੇ ਦਿਮਾਗ ਚੋਂ ਨਿਕਲਦੇ ਨਹੀਂਗੇ, ਪਸ਼ੂ ਹੀਟ ਦੇ ਵਿੱਚ ਨਹੀਂ ਆਉਂਦਾ। ਚਾਹੇ ਹੀਟ ਦੇ ਵਿੱਚ ਪਸ਼ੂ ਹੀਟ ਦੇ ਵਿੱਚ ਆਉਂਦਾ ਵਾ, ਉਹ ਸਹੀ ਆਂਡਾ ਉਹਦਾ ਫੁੱਟਦਾ ਨਹੀਂਗਾ, ਸੀਮਨ ਦੇ ਨਾਲ ਮੇਲ ਨਹੀਂ ਹੁੰਦਾ। ਉਹ ਇਹ ਸਾਰੀ ਮਤਲਬ ਹੀਟ ਹੀਟ ਸਟ੍ਰੈਸ ਦਾ ਕਰਕੇ। ਜੋ ਤੇ ਇਹਨਾਂ ਦਿਨਾਂ ਦੇ ਵਿੱਚ ਆਪਾਂ ਪਸ਼ੂਆਂ ਨੂੰ ਗਰਮੀ ਤੋਂ ਬਚਾ ਕੇ ਰੱਖਣਾ ਵਾ। ਜਦੋਂ ਪੱਠੇ ਪਾਉਣੇ ਆ, ਉਦੋਂ ਪਹਿਲਾਂ ਪਸ਼ੂਆਂ ਨੂੰ ਚੰਗੀ ਤਰ੍ਹਾਂ ਨਵ੍ਹਾ ਕੇ ਪੱਖਾ ਲਾ ਦਿਓ ਪੰਜ ਮਿੰਟ, ਪਸ਼ੂ ਐਨ ਠੰਡਾ ਹੋ ਜੇ, ਉਦੋਂ ਬਾਅਦ ਪੱਠਿਆਂ ਤੇ ਬੰਨੋ। ਸੋ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਵੀ ਹੀਟ ਸਟ੍ਰੈਸ ਦਾ ਬਹੁਤ ਵੱਡਾ ਰੋਲ ਆ ਪਸ਼ੂ ਗੱਭਣ ਨਾ ਰਹਿਣ ਦੇ ਵਿੱਚ। ਜਿੰਨੇ ਜਿਵੇਂ ਹੁਣ ਆਪਾਂ ਅੱਡੋ ਅੱਡੀ ਵਿਸ਼ਿਆਂ ਤੇ ਗੱਲ, ਕਿਸੇ ਪਸ਼ੂ ਨੂੰ ਕੋਈ ਮਤਲਬ ਹੈਗੀ ਆ ਕਾਰਨ, ਕਿਸੇ ਦਾ ਕੋਈ ਕਾਰਨ ਹੈਗਾ ਵਾ, ਇਹਦੇ ਵਿੱਚੋਂ ਇੱਕ ਕਾਰਨ ਇਹ ਵੀ ਆ ਵੀ ਪਸ਼ੂ ਨੂੰ ਗਰਮੀ ਦਾ ਕਰਕੇ ਬੋਲ ਨਹੀਂ ਰਿਹਾ। ਸੋ ਦੋਸਤੋ, ਅੱਜ ਦੀ ਵੀਡੀਓ ਇੰਨੀ ਹੋਈ ਆ। ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਹੋਰ ਸਾਂਝਾ ਕਰਾਂਗੇ ਵੀ ਕੀ ਵੀ ਹੋਰ ਕੀ ਕੀ ਕਾਰਨ ਹੋ ਸਕਦੇ ਆ। ਸੋ ਦੋਸਤੋ, ਧੰਨਵਾਦ ਆ ਤੇ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ। Thank you.